ਜੀਮ ਸਾਹਿਬ ਜਿਵੇਂ ਸੂਇਆਂ ਦਾ ਪਾਣੀ ਹੋ ਕਿਸਾਨਾਂ ਨੂੰ ਮਿਲ ਰਿਹਾ ਹੈ ਬਿਜਲੀ ਤੋਂ ਵੀ ਬਹੁਤ ਰਾਹਤ ਹੈ ਕਿਸਾਨ ਜਿਹੜੇ ਹੈਗੇ ਬਾਗੋ-ਬਾਗ ਕਿ ਦੇਖੋ ਮੈਂ ਅੱਜ ਜਾ ਰਿਹਾ ਸੀ ਸੜਕ ਤੇ ਤਾਂ ਝੋਨਾ ਲੱਗ ਰਿਹਾ ਤੇ ਮੈਂ ਖੜ ਗਿਆ ਇੱਥੇ ਸਰਪੰਚਾਂ ਮਿਲੇ ਆ ਪਿੰਡ ਦੇ ਮੋਤਵਾਰ ਬੰਦੇ ਮਿਲੇ ਪੰਜ ਸਹਿਬਾਨ ਵੀ ਨੇ ਸਾਰੀ ਪੰਚਾਇਤ ਹੀ ਲਗਭਗ ਤੇ ਮੈਂ ਉਹਨੂੰ ਪੁੱਛ ਲਿਆ ਵੀ ਬਿਜਲੀ ਦਾ ਕੋਈ ਪ੍ਰੋਬਲਮ ਤਾਂ ਨਹੀਂ ਉਹ ਕਹਿੰਦੇ ਜੀ ਪਹਿਲੀ ਵਾਰ ਹੋਇਆ ਕਿ ਅਸੀਂ ਦਿਨੇ ਮਤਲਬ ਪਾਣੀ ਲਾ ਕੇ ਸ਼ਾਮ ਨੂੰ ਮੋਟਰ ਬੰਦ ਕਰਕੇ ਘਰੇ ਜਾਂਦੇ ਆਂ ਸਵੇਰੇ ਆ ਕੇ ਬੇਚਲਾ ਲੈਂਦੇ ਆਂ ਤੇ ਕਦੇ ਵੀ ਜਦੋਂ ਵੀ ਮਰਜੀ ਦੇਖੋ ਬੱਲਬ ਜਗਦੇ ਹੀ ਹੁੰਦੇ ਪਹਿਲਾਂ ਉਹ ਜਿਹੜਾ ਬੱਲ ਬੁਝਿਆ ਹੁੰਦਾ ਸੀ ਉਹ ਮਤਲਬ ਜਗ ਗਿਆ ਪੰਜਾਬ ਦਾ ਜਿਹੜਾ ਜਿਹੜਾ ਤਰੱਕੀ ਵਾਲਾ ਬੱਲ ਉਹ ਜਗ ਗਿਆ ਜੀ ਸਿੰਘ ਸਾਹਿਬ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹਨੇ ਬੜਾ ਜਿਹੜਾ ਰਚਤਾ ਇਤਿਹਾਸੀ ਦੇ ਬਾਰੇ ਕੀ ਕਹੋਗੇ ਕਿਉਂਕਿ ਲੋਕ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਖੁਸ਼ ਐ ਇਸ ਚੀਜ਼ ਨੂੰ ਲੈ ਕੇ ਇਹ ਬਹੁਤ ਖੁਸ਼ ਲੋਕਾਂ ਦੀ ਲਹਿਰ ਹੈ ਜੀ ਮੇਰਾ ਸਰਕਾਰ ਨਹੀਂ ਕਰ ਸਕਦੀ ਲੋਕਾਂ ਦੀ ਲਹਿਰ ਬਣ ਨਹੀਂ ਸਕੂ ਸਰਕਾਰ ਤਾਂ ਹੈਲਪ ਕਰ ਸਕਦੀ ਹੈ ਤੇ ਪੁਲਿਸ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਕਰੇ ਕਿ ਪਰਚਾ ਨਹੀਂ ਦਰਜ ਹੋਇਆ ਲੋਕ ਤਾਂ ਪਹਿਲਾਂ ਵੀ ਲੈ ਕੇ ਜਾਂਦੇ ਸੀ ਤਸਕਰਾਂ ਨੂੰ ਫੜਾਉਣ ਤਸਕਰ ਨੂੰ ਜਾਂ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਲੋਕ ਥਾਣੇ ਲੈ ਜਾਂਦੇ ਸੀ ਉਹ ਥਾਣੇ 'ਚ ਲੋਕ ਜਿਹੜੇ ਬਾਅਦ 'ਚ ਆਉਂਦੇ ਸੀ ਉਹ ਪਹਿਲਾਂ ਆ ਜਾਂਦੇ ਸੀ ਪਿੰਡ ਪਤਾ ਨਹੀਂ ਕਿੱਥੋਂ ਜ਼ਮਾਨਤ ਕਰ ਦਿੰਦੇ ਸੀ ਸੋ ਅਸੀਂ ਸਿਕਤਾਈ ਕਰਤੀ ਕਿ ਪੁਲਿਸ ਨਾਲ ਜੇ ਕੋਈ ਕੋਈ ਪੁਲਿਸ ਵਾਲੇ ਵੀ ਸਸਪੈਂਡ ਕੀਤੇ ਅਸੀਂ ਇਦ ਮਿਲੇ ਹੋਏ ਸੀ ਪਹਿਲਾਂ ਤੋਂ ਨਾਲ ਇਹ ਥੋੜਾ ਜਿਹਾ ਬਹੁਤ ਜ਼ਿਆਦਾ ਤਾਣਾ ਬਾਣਾ ਉਲਝਿਆ ਹੋਇਆ ਸੀ ਤੇ ਅੱਜ ਵੀ ਮੈਨੂੰ ਉਹ ਗੱਲ ਕੀਤੀ ਹੈ ਸਰਪੰਨ ਸਾਹਿਬ ਨੇ ਕੀਤੀ ਸਾਰਿਆਂ ਨੇ ਕਿ ਇਹ ਨ ਜੁੱਧ ਨਸ਼ਾ ਵਿਰੋਧੀ ਜਿਹੜਾ ਤੁਸੀਂ ਉਹਨਾਂ ਦੀ ਵੀ ਪਲੀਜ਼ ਇੰਟਰਵਿਊ ਕਰਿਓ ਕਿ ਇਹ ਇਹ ਤੁਸੀਂ ਬੜਾ ਐਫਰਟ ਕੀਤੇ ਮੈਂ ਤਾਂ ਐਫਰਟ ਹੀ ਕਰ ਸਕਦਾ ਬਾਕੀ ਤਾਂ ਲੋਕਾਂ ਨੇ ਕਰਨਾ ਹੈ ਜਦੋਂ ਲੋਕ ਲਹਿਰ ਬਣ ਗਈ ਆਪੀ ਸਰ ਕੋ ਠੀਕ ਹੈ ਸਰ ਲੁਧਿਆਣਾ ਜਿਮ ਨਹੀਂ ਚੋਣ ਬਾਰੇ ਕੀ ਕਹਿੰਦੇ ਜੀ ਕਿਉਂਕਿ ਉੱਥੇ ਕਾਫੀ ਜਿਹੜਾ ਕੰਪਨੀ ਹੁੰਦੇ ਕੋਮੋ ਪਰਸੋਂ ਤੁਸੀਂ ਆਪਦੇ ਚੈਨਲ ਤੇ ਆਪ ਹੀ ਦੱਸ ਦੋਗੇ ਮਿਹਰਬਾਨੀ ਜੀ